ਡਰ ਦਾ ਮਾਹੌਲ ਆ ਕਿ ਪਤਾ ਨਹੀਂ ਕੀ ਹੋਣਾ ਏ। ਪਹਿਲਾਂ ਤਾਂ ਇਹ ਦੱਸੋ ਤੁਸੀਂ, ਲੜਾਈ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਲੜਾਈ ਤਾਂ ਲੱਗਣੀ ਨਹੀਂ ਚਾਹੀਦੀ। ਦੋਹਾਂ ਮੁਲਕਾਂ ਨੂੰ ਸਹਿਮਤੀ ਕਰਨੀ ਚਾਹੀਦੀ ਹੈ ਵੀ ਕਿਸੇ ਗੱਲ ਤੇ ਵੀ ਲੜਾਈ ਨਾ ਲੱਗੇ, ਨੁਕਸਾਨ ਹੋ ਰਿਹਾ, ਮਹਿੰਗਾਈ ਬਹੁਤ ਵੱਧ ਜਾਣੀ ਆ।
ਜਿਹੜੇ ਲੋਕ ਅੱਜ ਵੀ ਕਹਿ ਰਹੇ ਨੇ ਕਿ ਜੰਗ ਲੱਗੂਗੀ, ਇਹ ਕਰ ਦਾਂਗੇ, ਉਹ ਕਰ ਦਾਂਗੇ, ਫੜਾਂ ਮਾਰਦੇ ਨੇ, ਬੜਕਾਂ ਮਾਰਦੇ ਨੇ, ਉਹਨਾਂ ਨੂੰ ਕੀ ਕਹੇਂਗੇ? ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਬਹੁਤ ਸਾਰੇ ਤਾਂ ਇਦਾਂ ਦੇ ਚੈਨਲ ਨੇ ਜਿਹੜੇ ਦਿਖਾ ਰਹੇ ਨੇ ਕਿ ਪਤਾ ਨਹੀਂ ਕੀ ਉਹ ਹੈ।
ਆਪ ਲੜਾਈ ਕਰ ਲੈਣ। ਜਿਹੜਾ ਕਹਿੰਦਾ ਵੀ ਮੈਂ ਲੜਨਾ, ਉਹ ਆਪੇ ਕਰ ਲੈਣ, ਬਾਰਡਰ 'ਤੇ ਵਗ ਜਾਣ, ਚੱਲ ਆਪੇ ਨਿਬੜੀ ਜਾਊ।
ਟਵਾਣਾ ਸਾਹਿਬ, ਪਹਿਲਾਂ ਤਾਂ ਐਂ ਦੱਸੋ, ਜਿਹੜਾ ਆਪਾਂ ਜਮ੍ਹਾਂ ਕਰ ਲੈਂਗੇ, ਜੇ ਲੜਾਈ ਉਹ ਲੱਗ ਗਈ ਉਹਨੂੰ ਕਰੇਂਗੇ ਕੀ ਜਮ੍ਹਾਂ ਕਰਕੇ? ਜੇ ਪਹਿਲਾਂ ਮਰੇ ਜਾਵਾਂਗੇ ਫਿਰ ਉਹਨੂੰ ਕਰੇਂਗੇ ਕੀ, ਲੜਾਈ ਉਹ ਲੱਗ ਜੂਗੀ। ਸਭ ਤੋਂ ਬੜੀ ਗੱਲ ਤਾਂ ਟਵਾਣਾ ਸਾਹਿਬ, ਜਿਹੜੇ ਬਾਰਡਰ ਤੇ ਬੈਠੇ ਨੇ ਉਹ ਲੋਕਾਂ ਨੂੰ, ਅਸੀਂ ਤਾਂ ਹੱਸ ਤੁਸ ਲੈਂਦੇ ਹਾਂ, ਤਾਂਸ ਖੇਡ ਲੈਂਦੇ ਹਾਂ ਇੱਥੇ, ਜਿਹੜੇ ਬਾਰਡਰ ਤੇ ਬੈਠੇ ਨੇ ਉਹਨਾਂ ਨੂੰ ਪਤਾ ਹੋਣਾ ਚਾਹੀਦਾ। ਉਹਨਾਂ ਦਾ ਦਿਲ ਦੇਖੋ, ਵਿਚਾਰੇ ਉੱਠ ਕੇ ਆਏ ਨੇ ਉੱਥੋਂ, ਥੋੜੇ ਦਿਨ ਤੋਂ 2 ਸਾਲ ਲੰਘਦੇ ਨੇ, ਲੜਾਈ ਹੋ ਗਈ ਜੀ। ਇਹ ਕਿਹੜਾ ਗੋਦੀ ਮੀਡੀਆ, ਸਭ ਤੋਂ ਬੜੀ ਗੱਲ ਉਹੀ ਲੜਾਈ ਲਾਈ ਜਾਂਦਾ ਬੈਠਾ, ਐਂ ਹੋ ਗਿਆ ਓਏ, ਉੱਥੇ ਬੰਬ ਗਿਰ ਗਿਆ ਓਏ, ਫਲਾਣਾ ਹੁੰਦਾ ਕੁਝ ਨਹੀਂ, ਉਹੀ ਬੈਠਾ ਡਰਾਈ ਜਾਂਦਾ ਲੋਕਾਂ ਨੂੰ।
ਆਰਮੀ ਨਾਲੋਂ ਜ਼ਿਆਦਾ ਜ਼ੋਰ ਉਹਨਾਂ ਦਾ ਲੱਗਿਆ ਵਾ।
ਆ ਬਹੁਤ ਜ਼ਿਆਦਾ ਜ਼ੋਰ ਲੱਗਿਆ, ਫੌਜ ਨਾਲੋਂ ਜ਼ੋਰ ਤਾਂ ਜ਼ਿਆਦਾ ਉਹਨਾਂ ਦਾ ਲੱਗਿਆ ਵਾ, ਬਹੁਤ ਜ਼ਿਆਦਾ ਜ਼ੋਰ ਲੱਗਿਆ ਵਾ ਉਹਨਾਂ ਦਾ। ਜੇ ਉਹ ਚੁੱਪ ਕਰ ਜਾਣ ਕੋਈ ਲੜਾਈ ਨਾ ਹੋਵੇ।
ਪਾਕਿਸਤਾਨ ਵੱਲੋਂ ਵੀ ਉਧਰੋਂ ਮਝੈਲਾਂ ਛੱਡੀਆਂ ਗਈਆਂ ਨੇ ਕਾਫੀ ਪਿੰਡਾਂ ਦੇ ਵਿੱਚ ਵੀ, ਬਠਿੰਡੇ ਦੇ ਪਿੰਡਾਂ ਦੇ ਵਿੱਚ।
ਪੰਗੇ ਤਾਂ ਪਹਿਲਾਂ ਇਹਨਾਂ ਇਹ ਕਰਦੇ ਨੇ, ਇਹਨਾਂ ਨੇ ਛੱਡੀਆਂ, ਫਿਰ ਉਹਨਾਂ ਨੇ ਛੱਡੀਆਂ।
ਜਿਹੜੇ ਪੱਤਰਕਾਰ ਨੇ, ਇਧਰੋਂ ਇੰਡੀਆ ਵਾਲੇ ਪੱਤਰਕਾਰ ਵਗ ਜਾਣ ਬਾਰਡਰ ਤੇ, ਉਧਰੋਂ ਪਾਕਿਸਤਾਨ ਵਾਲੇ ਜਾਣ, ਪਹਿਲਾਂ ਇਹਨਾਂ ਦੀ ਉਹ ਲੜਾਈ ਕਰਾ ਲੈਣ ਆਪਸ ਵਿੱਚ ਹੀ।
ਜੀਤ ਸਿੰਘ ਜੀ, ਕਿਸ ਤਰ੍ਹਾਂ 71 ਦੀ ਤੇ 65 ਦੀ ਵੀ ਤੁਹਾਨੂੰ ਪਤਾ ਹੋਊਗਾ, ਉਦੋਂ ਵੀ ਮਾਹੌਲ ਇਦਾਂ ਦੇ ਬਣੇ ਨੇ, ਯਾਦ ਆ ਕੁਝ ਤੁਹਾਡੇ?
ਹਾਂ ਯਾਰ, ਇੱਥੇ ਧਨੌਰੇ ਬੰਬ ਗਿਰਿਆ ਜਦਾਂ ਦਾ ਪਤਾ ਹੈ।
ਅੱਛਾ ਜੀ, ਉਰੇ ਧਨੌਰੇ ਬੰਬ ਗਿਰ ਗਿਆ ਸੀ।
ਹੂੰ ਹੂੰ ਹਾਂ, ਖੁੱਡੇ ਪੱਟ ਲਓ।
ਅੱਛਾ, ਧਰਤੀ ਦੇ ਵਿੱਚ।
ਹਾਂ, ਬੈਠਣ ਨੂੰ।
ਹਾਂ।
ਵੀ ਲਾਈਟਾਂ ਬੁਝਾ ਦਿਓ, ਆਹ ਦੇਖਿਆ ਇੱਥੋਂ।
ਹਾਂਜੀ।
ਜਦ ਕੋਈ ਜਹਾਜ਼ ਦੀ ਆਵਾਜ਼ ਆਉਂਦੀ ਸੀ ਉਹਦੇ 'ਚ ਵੜ ਜਾਂਦੇ ਤੇ।
ਅੱਛਾ ਜੀ।
ਹੋਰ ਡੂੰਘਾ ਪੱਟਿਆ ਪਿਆ ਸੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਭਾਰਤ ਅਤੇ ਪਾਕਿਸਤਾਨ ਦੇ ਜਿਹੜੇ ਸਬੰਧ ਨੇ ਉਹ ਕੁਝ ਠੀਕ ਨਹੀਂ ਚੱਲ ਰਹੇ, ਜੰਗ ਵਰਗਾ ਮਾਹੌਲ ਆ ਜਿਹੜਾ ਬਣਿਆ ਵਾ ਏ, ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਆ। ਅੱਜ ਅਸੀਂ ਪਹੁੰਚੇ ਹਾਂ ਵਿਧਾਨ ਸਭਾ ਹਲਕਾ ਨਾਭਾ ਦਾ ਪਿੰਡ ਆ ਦਿੱਤੂਪੁਰ ਜੱਟਾਂ। ਦਿੱਤੂਪੁਰ ਦੇ ਵਿੱਚ ਇੱਥੇ ਸੱਥ ਦੇ ਵਿੱਚ ਪਿੰਡ ਦੇ ਪਤਵੰਤੇ ਸੱਜਣ ਬੈਠੇ ਨੇ, ਗੱਲਬਾਤ ਕਰਾਂਗੇ ਕਿਸ ਤਰ੍ਹਾਂ ਦੇਖਦੇ ਨੇ ਇਸ ਮਾਹੌਲ ਨੂੰ, ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ?
ਨਛੱਤਰ ਸਿੰਘ।
ਨਛੱਤਰ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਜੋ ਮਾਹੌਲ ਬਣਿਆ ਬਾਏ, ਲੋਕਾਂ ਦੇ ਵਿੱਚ ਸਹਿਮ ਦਾ ਡਰ ਦਾ ਮਾਹੌਲ ਆ ਕਿ ਪਤਾ ਨਹੀਂ ਕੀ ਹੋਣਾ ਏ। ਪਹਿਲਾਂ ਤਾਂ ਇਹ ਦੱਸੋ ਤੁਸੀਂ, ਲੜਾਈ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਲੜਾਈ ਤਾਂ ਲੱਗਣੀ ਨਹੀਂ ਚਾਹੀਦੀ। ਦੋਹਾਂ ਮੁਲਕਾਂ ਨੂੰ ਸਹਿਮਤੀ ਕਰਨੀ ਚਾਹੀਦੀ ਹੈ ਵੀ ਕਿਸੇ ਗੱਲ ਤੇ ਵੀ ਲੜਾਈ ਨਾ ਲੱਗੇ, ਨੁਕਸਾਨ ਹੋ ਰਿਹਾ, ਮਹਿੰਗਾਈ ਬਹੁਤ ਵੱਧ ਜਾਣੀ ਆ। ਪਹਿਲਾਂ ਹੀ ਮਹਿੰਗਾਈ ਦਾ ਦੱਬਿਆ ਪਿਆ, ਮਹਿੰਗਾਈ ਦੇ ਪਹਿਲਾਂ ਹੀ ਦੱਬੇ ਪਿਆ। ਜੇ ਲੜਾਈ ਲੱਗ ਗਈ, ਮਹਿੰਗਾਈ ਇੰਨੀ ਵੱਧ ਜਾਣੀ ਆ, ਆਮ ਆਦਮੀ ਦਾ ਜੀਣਾ ਔਖਾ ਹੋ ਜੂ। ਪਹਿਲਾਂ ਹੀ ਬਹੁਤ ਤੰਗ ਆ, ਇੰਨੀ ਮਹਿੰਗਾਈ ਵੱਧ ਗਈ। ਜੇ ਲੜਾਈ ਲੱਗ ਗਈ, ਦੋਹਾਂ ਮੁਲਕਾਂ ਨੂੰ ਸਹਿਮਤੀ ਕਰਨੀ ਚਾਹੀਦੀ ਆ, ਲੜਾਈ ਲੱਗਣੀ ਨਹੀਂ ਚਾਹੀਦੀ।
ਪਰ ਮਾਹੌਲ ਹੁਣ ਇਦਾਂ ਦਾ ਬਣ ਰਿਹਾ ਹੈ ਜੀ, ਰਾਤ ਦੇ ਸਮੇਂ ਕਹਿੰਦੇ ਜੀ ਉਧਰੋਂ ਗੋਲਾਬਾਰੀ ਕੀਤੀ ਗਈ ਆ ਤੇ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਹੈ। ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੇ ਬਾਰਡਰ ਦੇ ਇਲਾਕੇ ਦੇ ਨੇ ਲੋਕ ਪਿੰਡ ਛੱਡ ਕੇ ਜਾ ਰਹੇ ਨੇ।
ਬਹੁਤ ਔਖਾ ਘਰ ਛੱਡ ਕੇ ਜਾਣਾ, ਕਿਹੜਾ ਸਖਾਲਾ। ਹਾਂ, ਜੇ ਇਹ ਨਾ ਲੜਨ, ਨਾ ਲੜਾਈ ਹੋਵੇ, ਉਹ ਆਪਣੇ ਘਰੇ ਬੈਠਣ। ਘਰ ਤਾਂ ਛੱਡਣਾ ਬਹੁਤ ਔਖਾ, ਉੱਜੜਨਾ ਕਿਹੜਾ ਸਖਾਲਾ ਹਾਂ, ਤੰਗੇ ਨੇ ਉਹ ਬਹੁਤ ਜ਼ਿਆਦਾ, ਔਖੇ ਨੇ ਜਿਹੜੇ ਘਰ ਛੱਡ ਕੇ ਆਏ ਨੇ।
ਜੀ।
ਹਾਂ।
ਹੁਣ ਪਿੰਡਾਂ ਦੇ ਵਿੱਚ ਇੱਥੇ ਸੱਥ 'ਚ ਤੁਸੀਂ ਬੈਠੇ ਹੋ, ਕੀ ਚਰਚਾਵਾਂ ਚੱਲਦੀਆਂ ਨੇ? ਲੜਾਈਆਂ ਪਹਿਲਾਂ ਵੀ ਹੋਈਆਂ ਨੇ, 71 ਦੀ ਹੋਈ ਆ, 65 ਦੀ ਹੋਈ ਆ, ਹੋਰ ਵੀ ਇਦਾਂ ਦੇ ਹਾਲਾਤ ਬਣਦੇ ਰਹੇ ਨੇ। ਚਰਚਾ ਕੀ ਚੱਲਦੀ ਆ, ਕਿਸ ਤਰ੍ਹਾਂ ਦੇਖਦੇ ਨੇ ਸਾਰੇ ਲੋਕ?
ਉਹ ਲੜਾਈਆਂ ਤਾਂ ਜਿਹੜੀਆਂ ਹੋਈਆਂ ਜਦ ਮੰਦਾ ਤੇ ਲੰਘ ਗਿਆ, ਜਿਹੜੀ ਜੇ ਹੁਣ ਲੜਾਈ ਲੱਗ ਗਈ, ਹੁਣ ਬਹੁਤ ਬੁਰਾ ਹਾਲ ਹੋ ਜੂ, ਇੰਨੀ ਮਹਿੰਗਾਈ ਵੱਧ ਜਾਣੀ ਆ, ਬਹੁਤ ਜ਼ਿਆਦਾ ਵੱਧ ਜਾਣੀ ਆ। ਹਾਂ, ਜਦ ਸਰ ਗਿਆ ਇਹ ਲੜਾਈ ਜੇ ਲੱਗ ਗਈ ਹੁਣ ਬਹੁਤ ਜ਼ਿਆਦਾ ਮਹਿੰਗਾਈ ਹੋ ਜਾਣੀ ਆ।
ਜੀ। ਸੋ ਹੋਰ ਵੀ ਇੱਥੇ ਬਜ਼ੁਰਗ ਨੇ। ਹਾਂਜੀ ਬਾਪੂ ਜੀ, ਕੀ ਨਾਮ ਹੈ ਜੀ?
ਬਾ ਮੇਰਾ ਸਰ ਜੂਗਾ, ਤੂੰ ਇੱਧਰ।
ਨਹੀਂ, ਨਾਮ ਦੱਸ ਦਿਓ ਜੀ। ਚਲੋ ਕੋਈ ਨਾ, ਤੁਸੀਂ ਉਮਰ ਕਾਫੀ ਹੈ ਜੀ ਤੁਹਾਡੀ, ਤਜਰਬੇ ਜ਼ਿੰਦਗੀ ਦੇ ਉਹ ਹੁੰਦੇ ਨੇ ਜੀ, ਸਾਡੇ ਨਾਲੋਂ ਵੱਧ ਤੁਹਾਨੂੰ ਤਜਰਬੇ ਨੇ।
ਨਹੀਂ।
ਤੁਸੀਂ ਦੇਖਿਆ ਇਹ ਸਾਰੀ ਉਮਰ, ਤੁਸੀਂ ਤਜਰਬੇ ਉਹ ਸਿੱਖੇ ਨੇ ਜ਼ਿੰਦਗੀ ਚੋਂ। ਕੀ ਨਾਮ ਕੀ ਹੈ ਜੀ?
ਜੀਤ ਸਿੰਘ।
ਜੀਤ ਸਿੰਘ ਜੀ, ਕਿਸ ਤਰ੍ਹਾਂ 71 ਦੀ ਤੇ 65 ਦੀ ਵੀ ਤੁਹਾਨੂੰ ਪਤਾ ਹੋਊਗਾ, ਉਦੋਂ ਵੀ ਮਾਹੌਲ ਇਦਾਂ ਦੇ ਬਣੇ ਨੇ, ਯਾਦ ਆ ਕੁਝ ਤੁਹਾਡੇ?
ਆ ਯਾਰ ਇੱਥੇ ਧਨੌਰੇ ਬੰਬ ਗਿਰਿਆ ਜੀ, ਅੱਧਾ ਤਾਂ ਪਤਾ ਹੈ।
ਅੱਛਾ ਜੀ, ਉਰੇ ਧਨੌਰੇ ਬੰਬ ਗਿਰ ਗਿਆ ਸੀ।
ਹੂੰ ਹੂੰ।
ਕਿਤੇ ਉਦੋਂ ਕਿਵੇਂ ਦਾ ਮਾਹੌਲ ਸੀ?
ਉਹ ਇੱਕ ਨੇ ਕਹਿੰਦੇ ਵੀ ਆਹ ਖੁੱਡੇ ਪੱਟ ਲਓ।
ਅੱਛਾ, ਧਰਤੀ ਦੇ ਵਿੱਚ।
ਹਾਂ, ਬੈਠਣ ਨੂੰ।
ਹਾਂ।
ਵੀ ਲਾਈਟਾਂ ਬੁਝਾ ਦਿਓ, ਆਹ ਦੇਖਿਆ ਇੱਥੋਂ।
ਦੀਵੇ ਬੰਦ ਕਰ ਦਿਓ।
ਦੀਵੇ ਤੇ।
ਹਾਂ, ਉਦੋਂ ਵੀ ਹਨੇਰਾ ਹੁੰਦਾ ਸੀ?
ਹਨੇਰਾ ਹੀ ਤਾਂ।
ਸਾਇਰਨ ਉਦੋਂ ਵੀ ਵੱਜਦੇ ਤੇ ਜਿਹੜਾ ਘੁੱਗੂ ਵੱਜਦਾ ਹੁੰਦਾ ਸੀ?
ਘੁੱਗੂ ਘਾਗੂ ਦਾ ਤਾਂ ਕੋਈ ਪਤਾ ਨਹੀਂ ਇੰਨਾ ਹੈ।
ਠੀਕ ਆ, ਉਦੋਂ ਵੀ ਲੋਕਾਂ 'ਚ ਡਰ ਸੀਗਾ?
ਉਹ ਡਰ ਤਾਂ ਥਾ, ਇਹ ਮੱਛਰ ਖਾਂਦਾ ਤਾਂ ਬੜ ਬੜ।
ਹਾਂ।
ਕਹਿੰਦੇ ਲਾਈਟਾਂ ਆ ਬੰਦ ਕਰ ਦੋ, ਆਹ ਦੀਵਾ ਦਾ ਵਾ ਜਾਂ ਤਾਂ ਦੀਵੇ ਹੀ ਹੁੰਦੇ ਤੇ ਉਹ ਦੇਖੇ। ਚੱਲ ਬਸ।
ਸਾਡੇ ਗੁਰੂ ਘਰ ਆ
ਕਿਸ ਤਰ੍ਹਾਂ ਦੇਖਦੇ? ਹਾਂਜੀ।
ਗੁਰੂ ਘਰ ਸਕੂਲ ਦਾ ਸਾਡੇ।
ਅੱਛਾ ਜੀ।
ਹਾਂ, ਛੋਟੇ ਛੋਟੇ ਹੁੰਦੇ ਤੇ ਸੀ, ਇੱਥੇ ਮੋਰਚਾ ਪੱਟਿਆ ਤਾ ਐਨ ਟਾਈਪ ਦਾ।
ਅੱਛਾ ਜੀ।
ਐਂ ਕਰਕੇ ਇੱਧਰ ਨੂੰ, ਐਂ ਕਰਕੇ ਐਂ ਮੋਰਚਾ।
ਹਾਂਜੀ।
ਜਦ ਕੋਈ ਜਹਾਜ਼ ਦੀ ਆਵਾਜ਼ ਆਉਂਦੀ ਸੀ, ਉਹਦੇ 'ਚ ਵੜ ਜਾਂਦੇ ਤੇ।
ਅੱਛਾ ਜੀ।
ਹੋਰ ਡੂੰਘਾ ਪੱਟਿਆ ਪਿਆ ਸੀ।
ਹਾਂ।
ਵੀ ਜਦ ਵੀ ਕਿਸੇ ਪਾਸੋਂ ਆਵਾਜ਼ ਆਉਂਦੀ, ਅਸੀਂ ਆਪਣਾ ਉਹਦੇ ਵਿੱਚ ਭੱਜ ਕੇ ਵਿੱਚ ਵੜ ਜਾਂਦੇ ਨੇ।
ਜਿਹੜੇ ਲੋਕ ਅੱਜ ਵੀ ਕਹਿ ਰਹੇ ਨੇ ਕਿ ਜੰਗ ਲੱਗੂਗੀ, ਇਹ ਕਰ ਦਾਂਗੇ, ਉਹ ਕਰ ਦਾਂਗੇ, ਫੜਾਂ ਮਾਰਦੇ ਨੇ, ਬੜਕਾਂ ਮਾਰਦੇ ਨੇ, ਉਹਨਾਂ ਨੂੰ ਕੀ ਕਹੇਂਗੇ? ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਬਹੁਤ ਸਾਰੇ ਤਾਂ ਇਦਾਂ ਦੇ ਚੈਨਲ ਨੇ ਜਿਹੜੇ ਦਿਖਾ ਰਹੇ ਨੇ ਕਿ ਪਤਾ ਨਹੀਂ ਕੀ ਉਹ ਹੈ।
ਉਹ ਤਾਂ ਗਲਤ ਆ, ਉਹਨਾਂ ਵਾਸਤੇ ਤਾਂ ਇਹ ਕਹਿਣਾ, ਜਿਹੜੇ ਫੜਾਂ ਮਾਰਦੇ ਨੇ ਗਲਤ ਆ ਉਹਨਾਂ ਨੂੰ ਵਾਸਤੇ, ਉਹਨਾਂ ਨੂੰ ਕਹਿਣਾ ਚਾਹੀਦਾ ਵੀ ਲੜਾਈ ਲੱਗਣੀ ਨਹੀਂ ਚਾਹੀਦੀ।
ਆਪ ਬਸ ਲੜ ਲੈਣ, ਆਪ ਲੜਾਈ ਕਰ ਲੈਣ। ਜਿਹੜਾ ਕਹਿੰਦਾ ਵੀ ਮੈਂ ਲੜਨਾ, ਉਹ ਆਪੇ ਕਰ ਲੈਣ। ਬਾਰਡਰ 'ਤੇ ਵਗ ਜਾਣ, ਚੱਲ ਆਪੇ ਨਿਬੜੀ ਜਾਊ। ਅਸੀਂ ਤਾਂ ਚਾਹੁੰਦੇ ਨਹੀਂ, ਅਸੀਂ ਤਾਂ ਲੜਾਈ ਕਰ, ਅਸੀਂ ਤਾਂ ਆਪਣੀ ਖੇਤੀ ਕਰਦੇ ਹਾਂ। ਚਾਈਨਾ ਵਾਲਾ
ਹਰ ਇੱਕ ਇਨਸਾਨ ਇਹੀ ਚਾਹੁੰਦਾ ਹੈ ਕਿ ਪਿਆਰ ਮੁਹੱਬਤ ਨਾਲ ਰਹਿਣ, ਕੋਈ ਲੜਾਈ ਨਹੀਂ
ਪਿਆਰ ਨਾਲ ਤਾਂ ਠੀਕ ਹੈ ਜੀ, ਜੇ ਪਿਆਰ ਕਰ ਰਹਿਣਗੇ ਫਿਰ ਤਾਂ ਆਪਣਾ ਆਪਣਾ ਘਰਾਂ ਮੌਜ ਨਾਲ ਬੈਠੇ ਆ, ਰੋਟੀ ਖਾਂਦੇ ਆ, ਬੈਠੇ ਆ। ਉਹ ਤਾਂ ਉਂਝੋਂ ਮਰਾਉਣ ਨੂੰ ਚਾਹੁੰਦੇ ਨੇ, ਪੈਸੇ ਕਰੇ ਵੇ ਨੇ ਇਹਨਾਂ ਦੇ ਗੌਰਮੈਂਟ ਦੇ, ਆਪਾਂ ਨੂੰ ਮਰਾਉਂਦੇ ਚਾਹੁੰਦੇ ਨੇ, ਹੋਰ ਉਹ ਗੱਲ ਨਹੀਂ, ਕੋਈ ਗਿਆਨ ਨਹੀਂ।
ਦੁਕਾਨਾਂ ਤੇ ਵੀ ਜੀ ਭੀੜ ਲੱਗੀ ਪਈ ਆ, ਪੈਟਰੋਲ ਪੰਪਾਂ ਤੇ ਭੀੜ ਲੱਗੀ ਪਈ ਆ।
ਤੇ ਲੋਕ ਸਮਾਨ ਜਮ੍ਹਾਂ ਕਰਨ ਲੱਗੇ ਪਏ ਨੇ ਖਾਣ ਪੀਣ ਦਾ, ਤੇਲ ਜਮ੍ਹਾਂ ਕਰਨ ਲੱਗੇ ਪਏ ਨੇ, ਰੇਹ ਯੂਰੀਆ ਉਹ ਜਮ੍ਹਾਂ ਕਰਨ ਲੱਗੇ ਪਏ ਨੇ।
ਅੱਛਾ, ਯੂਰੀਆ ਦਾ ਵੀ ਚੱਲ ਰਿਹਾ?
ਹਾਂ, ਯੂਰੀਆ ਦਾ ਸਭ ਚੱਲ ਰਿਹਾ ਹੈ। ਵੀ ਰੇਲਾਂ ਬੰਦ ਹੋਣਗੀਆਂ, ਵੀ ਟ੍ਰੇਨਾਂ 'ਚ ਰੇਹ ਆਉਣਾ, ਕਿਤੇ ਰੇਲਾਂ ਨਾ ਬੰਦ ਹੋ ਜਾਣ। ਸਭ ਕੁਝ ਜਮ੍ਹਾਂ, ਖਾਣ ਪੀਣ ਦਾ ਸਮਾਨ ਜਮ੍ਹਾਂ ਕਰਨ ਲੱਗੇ ਪਏ ਨੇ ਲੋਕ ਡਰ ਦੇ ਮਾਰੇ।
ਡਰ ਦਾ ਮਾਹੌਲ ਹੈ।
ਹਾਂ, ਡਰ ਦਾ ਮਾਹੌਲ ਹੈ।
ਕਿਸ ਤਰ੍ਹਾਂ ਦੇਖਦੇ ਹੋ ਵੀਰ ਜੀ ਜੋ ਮਾਹੌਲ ਬਣ ਰਿਹਾ ਹੈ? ਪੰਪਾਂ ਤੇ ਭੀੜਾਂ ਲੱਗੀਆਂ ਵੀਆਂ ਨੇ, ਦੁਕਾਨਾਂ ਤੇ ਭੀੜਾਂ ਲੱਗੀਆਂ ਨੇ।
ਟਵਾਣਾ ਸਾਹਿਬ, ਪਹਿਲਾਂ ਤਾਂ ਐਂ ਦੱਸੋ, ਜਿਹੜਾ ਆਪਾਂ ਜਮ੍ਹਾਂ ਕਰ ਲੈਂਗੇ, ਜੇ ਲੜਾਈ ਓ ਲੱਗ ਗਈ, ਉਹਨੂੰ ਕਰੇਂਗੇ ਕੀ ਜਮ੍ਹਾਂ ਕਰਕੇ? ਜੇ ਪਹਿਲਾਂ ਮਰੇ ਜਾਵੇਂਗੇ, ਫਿਰ ਉਹਨੂੰ ਕਰੇਂਗੇ ਕੀ? ਲੜਾਈ ਓ ਲੱਗ ਜੂਗੀ।
ਹਾਂ।
ਸਭ ਤੋਂ ਬੜੀ ਗੱਲ ਤਾਂ ਟਵਾਣਾ ਸਾਹਿਬ, ਜਿਹੜੇ ਬਾਰਡਰ ਤੇ ਬੈਠੇ ਨੇ ਉਹ ਲੋਕਾਂ ਨੂੰ, ਅਸੀਂ ਤਾਂ ਹੱਸ ਤੁਸ ਲੈਂਦੇ ਹਾਂ, ਤਾਸ਼ ਖੇਡ ਲੈਂਦੇ ਹਾਂ ਇੱਥੇ, ਜਿਹੜੇ ਬਾਰਡਰ ਤੇ ਬੈਠੇ ਨੇ ਉਹਨਾਂ ਨੂੰ ਪਤਾ ਹੋਣਾ ਚਾਹੀਦਾ, ਉਹਨਾਂ ਦਾ ਦਿਲ ਦੇਖੋ, ਵਿਚਾਰੇ ਉੱਠ ਕੇ ਆਏ ਨੇ ਉੱਥੋਂ, ਥੋੜ੍ਹੇ ਦਿਨ ਤੋਂ, 2 ਸਾਲ ਲੰਘਦੇ ਨੇ, ਲੜਾਈ ਹੋ ਗਈ ਜੀ। ਪਹਿਲਾਂ ਤਾਂ ਜਿਹੜੇ ਉਹ ਜੰਮੂ ਕਸ਼ਮੀਰ ਮਾਰੇ ਹਿੰਦੂ, ਬਹੁਤ ਮੰਦਭਾਗਾ ਕਰਿਆ, ਜਿਹੜਾ ਨੇ ਵੀ ਮਾਰੇ, ਬਹੁਤ ਜ਼ਿਆਦਾ ਮਾੜਾ ਕਰਿਆ। ਉਹਨਾਂ ਵਾਸਤੇ ਉਹ ਲੜਾਈ ਚੱਲ ਰਹੀ ਹੈ, ਉਹਨਾਂ ਵਾਸਤੇ ਲੜਾਈ ਚੱਲ ਰਹੀ ਹੈ। ਪਹਿਲਾਂ ਤਾਂ ਇੱਥੇ ਗੁਰੂ ਨਾਨਕ ਨੇ ਤਾਂ ਕੋਈ ਉਹੀ ਨਹੀਂ ਕਰੀ, ਤਾਂ ਇਹਨਾਂ ਨੇ ਹਿੰਦੂ ਹੋਏ, ਮੁਸਲਮਾਨ ਹੋਏ, ਸਿੱਖ ਹੋਏ, ਕਦੇ ਤਾਂ ਆਹ ਮੰਦਰ ਢਾਈ ਜਾਂਦੇ ਨੇ ਨਾ ਸਰ, ਮਸਜਿਦਾਂ ਢਾਈ ਜਾਂਦੇ ਨੇ, ਮਸਜਿਦਾਂ ਢਾਉਂਦੇ ਆਉਂਦੇ ਨੇ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਰਿਹਾ, ਕਿਸੇ ਦਾ ਕੁਛ ਢਾਇਆ? ਉਹਨੇ ਬਣਾਏ ਨੇ ਸਮਾਂ ਤੇ, ਉਹਨੇ ਬਣਾਏ ਨੇ। ਇਹਨਾਂ ਦਾ ਰਾਜ ਆਇਆ, ਹਿੰਦੂਆਂ ਦਾ ਰਾਜ ਆਇਆ, ਮਸਜਿਦਾਂ ਢਾਉਣ ਲੱਗ ਗਏ, ਆਪਣੇ ਗੁਰਦੁਆਰੇ ਢਾਹ ਤੇ, ਹੈਂ। ਇੱਥੋਂ ਦੇਖੋ ਤਾਂ ਇੱਥੋਂ ਲੋਕਾਂ ਦੇ ਨਫ਼ਰਤ ਪੈਦਾ ਹੋਈ ਜਾਂਦੀ ਹੈ।
ਮਨਾਂ 'ਚ ਨਫ਼ਰਤ ਦੇ ਬੀਜ ਬੀਜੇ ਜਾ ਰਹੇ ਨੇ।
ਨਫ਼ਰਤ ਦੇ ਬੀਜ ਬੀਜੇ ਜਾਂਦੇ ਨੇ। ਇਹ ਕਿਹੜਾ ਗੋਦੀ ਮੀਡੀਆ, ਸਭ ਤੋਂ ਬੜੀ ਗੱਲ, ਉਹੀ ਲੜਾਈ ਲਾਈ ਜਾਂਦਾ ਬੈਠਾ, ਐਂ ਹੋ ਗਿਆ ਓਏ, ਉੱਥੇ ਬੰਬ ਗਿਰ ਗਿਆ ਓਏ, ਫਲਾਣਾ ਹੁੰਦਾ ਕੁਛ ਨਹੀਂ, ਉਹੀ ਬੈਠਾ ਡਰਾਈ ਜਾਂਦਾ ਲੋਕਾਂ ਨੂੰ। ਉਹੀ ਉੱਥੋਂ ਵਿਚਾਰੇ ਜਿਹੜੇ ਵੱਧ ਉਹ ਹੁੰਦੇ ਨੇ, ਉੱਥੋਂ ਤੁਰਦੇ ਨੇ, ਬਾਰਡਰਾਂ ਤੋਂ ਲੋਕ ਤੁਰਦੇ ਨੇ, ਉਹੀ ਡਰਾਈ ਜਾਂਦੇ ਨੇ ਬੈਠੇ। ਪਹਿਲਾਂ ਤਾਂ ਉਹਨਾਂ ਨੂੰ ਸਾਲਿਆਂ ਨੂੰ ਆਹੀ ਹੱਥ ਦੇ ਕੇ ਤੇਰਾ ਤੂੰ ਜਾ, ਉੱਥੇ ਲਾਉਣੇ ਚਾਹੀਦੇ ਨੇ ਵੀ ਪਹਿਲਾਂ ਤੁਸੀਂ ਉੱਥੇ ਜਾ ਕੇ ਦੇਖੋ ਵੀ ਹੈ ਵੀ ਕੁਛ। ਉਹਨਾਂ ਨੂੰ ਬਾਰਡਰ ਤੇ ਭੇਜ ਕੇ ਉਂਝੋਂ ਬੈਠੇ ਕਰੀ ਜਾਂਦੇ ਨੇ। ਉਂਝੋਂ ਪੱਤਰਕਾਰ ਵੀ ਉੱਥੇ, ਮੈਂ ਰਾਤ ਕੱਟੀ ਜੀ ਉੱਥੇ।
ਆਰਮੀ ਨਾਲੋਂ ਜ਼ਿਆਦਾ ਜ਼ੋਰ ਉਹਨਾਂ ਦਾ ਲੱਗਿਆ ਵਾ।
ਬਹੁਤ ਜ਼ਿਆਦਾ ਜ਼ੋਰ ਲੱਗਿਆ, ਫੌਜ ਨਾਲੋਂ ਜ਼ੋਰ ਤਾਂ ਜ਼ਿਆਦਾ ਉਹਨਾਂ ਦਾ ਲੱਗਿਆ ਵਾ, ਬਹੁਤ ਜ਼ਿਆਦਾ ਜ਼ੋਰ ਲੱਗਿਆ ਵਾ ਉਹਨਾਂ ਦਾ। ਜੇ ਉਹ ਚੁੱਪ ਕਰ ਜਾਣ, ਕੋਈ ਲੜਾਈ ਨਾ ਹੋਵੇ, ਆਰਾਮ ਨਾਲ ਲੋਕ ਜੀਉਣ।
ਉਹ ਲੋਕ ਵੀ ਬੈਠੇ ਰਹਿਣ ਜਿਹੜੇ ਬਾਰਡਰ ਤੇ ਬੈਠੇ ਨੇ। ਬਾਰਡਰ ਤੇ ਆਪਾਂ ਬੈਠੇ ਹਾਂ ਜਾਂ ਰਾਜਸਥਾਨ ਵਾਲੇ ਬੈਠੇ ਜਾਂ ਗੁਜਰਾਤ ਵਾਲੇ ਬੈਠੇ ਨੇ, ਹਨ ਤਾਂ ਆਪਣੀ ਵਿਚਾਰੇ, ਹਨ ਤਾਂ ਆਪਣੇ। ਜਿਹੜੇ ਉੱਜੜਦੇ ਨੇ ਵੱਧ ਤੋਂ ਵੱਧ ਪੰਜਾਬ ਦੇ ਵੱਧ ਉੱਜੜਦੇ ਨੇ। ਹੁਣ ਪੰਜਾਬ ਦੇ ਲੋਕ ਆਪਾਂ ਦੇਖ
ਪਾਕਿਸਤਾਨ ਵੱਲੋਂ ਵੀ ਉਧਰੋਂ ਮਝੈਲਾਂ ਛੱਡੀਆਂ ਗਈਆਂ ਨੇ ਕਾਫੀ ਪਿੰਡਾਂ ਦੇ ਵਿੱਚ ਵੀ, ਬਠਿੰਡੇ ਦੇ ਪਿੰਡਾਂ ਦੇ ਵਿੱਚ।
ਪੰਗੇ ਤਾਂ ਪਹਿਲਾਂ ਇਹ ਕਰਦੇ ਨੇ, ਇਹਨਾਂ ਨੇ ਛੱਡੀਆਂ, ਫਿਰ ਉਹਨਾਂ ਨੇ ਛੱਡੀਆਂ। ਹੁਣ ਕਹਿੰਦੇ ਨੇ ਅੱਤਵਾਦੀਆਂ ਨੇ ਹਮਲਾ ਕਰਿਆ, ਅੱਤਵਾਦੀਆਂ ਨੇ ਹਮਲਾ ਕਰਿਆ। ਪਹਿਲਾਂ ਨਹੀਂ ਇਹਨਾਂ ਨੂੰ ਦੀਂਹਦੇ ਅੱਤਵਾਦੀ। ਚਲੋ ਉੱਥੇ ਮਾਰੇ ਗਏ, ਜੰਮੂ ਕਸ਼ਮੀਰ 'ਚ ਮਾਰੇ ਗਏ। ਹੁਣ ਇਹਨੂੰ ਅੱਤਵਾਦੀ ਦਿਖਣ ਲੱਗ ਗਏ, ਅੱਤਵਾਦੀਆਂ ਦੇ ਡੇਰੇ ਨੇ ਉੱਧਰਲੇ ਪਾਸੇ, ਅੱਤਵਾਦੀਆਂ ਦੇ ਡੇਰੇ ਨੇ। ਕਿਤੇ ਆਵਾਜ਼ ਉਠਾਉਣ, ਜਿਹੜੀ ਇਹਨਾਂ ਦੀ ਬਣੀ ਵੀ ਆ, UNO ਬਣੀ ਵੀ ਆ, ਉੱਥੇ ਆਵਾਜ਼ ਉਠਾਉਣ, ਕਿਤੇ ਤਾਂ ਆਵਾਜ਼ ਉਠਾਉਣ। ਉੱਥੇ ਅੱਤਵਾਦੀ ਬੈਠੇ ਨੇ, ਉੱਥੇ ਫਲਾਣਾ ਬੈਠਾ ਹੈ। ਇਹ ਤਾਂ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਹੋਰ ਕੁਝ ਨਹੀਂ।
ਜੀ, ਹੋਰ ਵੀ ਵੀਰ ਨੇ? ਹਾਂਜੀ।
ਗੱਲ ਤੇ ਇਹ ਆ।
ਹਾਂਜੀ।
ਇਹ ਜਿਹੜੇ ਪੱਤਰਕਾਰ ਨੇ, ਇਧਰੋਂ ਇੰਡੀਆ ਵਾਲੇ ਪੱਤਰਕਾਰ ਵਗ ਜਾਣ ਬਾਰਡਰ ਤੇ, ਉਧਰੋਂ ਪਾਕਿਸਤਾਨ ਵਾਲੇ ਆ ਜਾਣ, ਪਹਿਲਾਂ ਇਹਨਾਂ ਦੀ ਓ ਲੜਾਈ ਕਰਾ ਲੈਣ ਆਪਸ ਵਿੱਚ ਹੀ। ਬਾਕੀ ਆਮ ਗੋਦੀ ਮੀਡੀਆ ਹੋ ਜੂ, ਉਧਰ ਪਾਕਿਸਤਾਨ ਮੀਡੀਆ ਹੋ ਜੂ, ਇਹਨਾਂ ਦੀ ਲੜਾਈ ਕਰਾ ਲੈਣ, ਬਾਅਦ ਚ ਉਦੋਂ ਬਾਅਦ ਮਾਹੌਲ ਸ਼ਾਂਤ ਹੋ ਜਾਣਾ। ਗੱਲ ਨਹੀਂ ਬਾਤ ਲੋਕਾਂ ਦਾ ਘਰਾਂ ਦੇ।
ਹੁਣ ਡਰ ਦਾ ਮਾਹੌਲ ਆ ਪਿੰਡਾਂ 'ਚ, ਕਿੱਦਾਂ ਇਹ ਹਾਲਾਤ?
ਸਾਡੇ ਤਾਂ ਡਰ ਦਾ ਮਾਹੌਲ ਕੋਈ ਨਹੀਂ ਹੈਗਾ।
ਹਾਂਜੀ।
ਅਫਵਾਹ ਜ਼ਿਆਦਾ ਉੱਡ ਰਹੀ ਆ, ਅਫਵਾਹ ਦਾ।
ਲੜਾਈ ਦਾ ਤਾਂ ਸਭ ਹਰੇਕ ਬੰਦੇ ਨੂੰ ਡਰ ਆ ਵੀ ਲੜਾਈ ਲੱਗੇ ਨਾ। ਲੜਾਈ ਲੱਗੂਗੀ ਤਾਂ ਨੁਕਸਾਨ ਹੋਊਗਾ, ਮਹਿੰਗਾਈ ਵਧੂਗੀ। ਹਾਂ, ਲੜਾਈ ਤਾਂ ਲੱਗਣੀ ਨਹੀਂ ਚਾਹੀਦੀ।
ਜ਼ਿਆਦਾ ਉੱਡਦੀ ਹੈ, ਇਹ ਵੀ ਮਤਲਬ ਡਰ ਦਾ ਮਾਹੌਲ ਪੈਦਾ ਕਰਦੀ ਹੈ।
ਜੀ, ਕੀ ਨਾਮ ਹੈ ਜੀ?
ਜਸਵੰਤ ਸਿੰਘ ਜੀ।
ਜਸਵੰਤ ਸਿੰਘ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਜਿਹੜਾ ਹੁਣ ਮਾਹੌਲ ਬਣ ਰਿਹਾ ਏ? ਹਾਲਾਤ ਬੜੇ ਨਾਜ਼ੁਕ ਨੇ, ਕਿਹਾ ਜਾ ਰਿਹਾ ਹੈ ਕਿ ਬਹੁਤ ਭਿਆਨਕ ਜੰਗ ਲੱਗਣੀ ਹੈ ਜੀ, ਇਦਾਂ ਦਾ ਦਿਖਾਈ ਦੇ ਰਿਹਾ ਹੈ ਅੱਗੇ ਜੋ ਚੱਲ ਰਿਹਾ ਸਿਸਟਮ ਦੇਖ ਕੇ। ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ?
ਇਹ ਵਧੀਆ ਕੰਮ ਨਹੀਂ, ਇਹ ਤਾਂ ਬਸ ਗੌਰਮੈਂਟਾਂ ਦਾ ਸ਼ਰਾਰਤਾਂ ਜਿਹੀਆਂ ਲੱਗਦੀਆਂ ਸਾਨੂੰ ਤਾਂ ਕੁਛ। ਤੁਹਾਡੇ ਚੈਨਲ ਨੇ ਜਿਹੜੇ ਆ ਗੋਦੀ ਮੀਡੀਆ, ਇਹ ਲੜਾਈ ਲੜੂਈ ਜਾਂਦਾ ਉਹੀ ਖਾਮਖਾਈ ਹੈ। ਹਰੇਕ ਚੀਜ਼ ਨੂੰ ਝੂਠ ਤੋਂ ਬਣ ਜਾ, ਅੱਧਾ ਤਾਂ ਝੂਠਾ ਹੁੰਦਾ ਇਹਦੇ 'ਚ ਜ਼ਿਆਦਾ, ਅੱਧੇ ਤੋਂ ਜ਼ਿਆਦਾ ਹੀ ਹੁੰਦਾ ਮੇਰੇ ਖਿਆਲ ਹੈ। ਸਾਡਾ ਜੇ ਅਸੀਂ ਪੰਜਾਬੀ 'ਚ ਦੇਖੀਏ, 70% ਝੂਠ ਬੋਲਦੇ ਨੇ, 30% ਕੁ ਇਹਨਾਂ ਦਾ ਸੱਚ ਹੁੰਦਾ ਗੱਲਾਂ। ਜਿੰਨੇ ਗੋਦੀ ਮੀਡੀਆ ਹੈ, ਉਹੀ ਜੋ ਗੌਰਮੈਂਟ ਕਹਿੰਦੀ ਉਹ ਕਹੀ ਜਾਂਦੇ ਨੇ, ਸੱਚਾਈ ਨਹੀਂ ਕਦੇ ਵੀ ਦੱਸਦੇ।
ਜੇ ਰੱਬ ਨਾ ਕਰੇ ਅਜਿਹੇ ਹਾਲਾਤ ਬਣਦੇ ਨੇ, ਲੜਾਈ ਵੱਧਦੀ ਆ, ਤਾਂ ਕੀ ਮਹਿੰਗਾਈ ਵਧੂਗੀ? ਕਿੱਦਾਂ ਦਾ ਹਾਲਾਤ ਹੋਊ? ਖੇਤੀਬਾੜੀ ਤੇ ਵੀ ਅਸਰ ਪੈਣਾ?
ਹੋਏ ਜੀ, ਇਹ ਤਾਂ ਫਿਰ ਨੁਕਸਾਨ ਤਾਂ ਸਭ ਕਾਸੇ ਦੀ ਹੋਊਗਾ, ਇਕੱਲੀ ਖੇਤੀਬਾੜੀ ਦਾ ਨਹੀਂ, ਸਭ ਕਾਸੇ ਦੀ ਹੋਊ। ਸਕੂਲਾਂ 'ਚ ਜਵਾਕ ਆਏ ਹੁਣੇ ਛੁੱਟੀਆਂ ਕਰਤੀਆਂ, ਹੋਰ ਵੀ ਹੋਊ ਨੁਕਸਾਨ, ਖੇਤੀ ਦਾ ਵੀ ਹੋਊਗਾ, ਪੰਪ, ਪੈਟਰੋਲ ਜੋ ਵੀ ਹੈ, ਸਭ ਕੁ ਨੁਕਸਾਨ ਤਾਂ ਹੋਊਗਾ ਜੀ।
ਖੇਤੀਬਾੜੀ ਜਦੋਂ ਲਾਈਟ ਬੰਦ ਹੋ ਗਈ ਮੋਟਰਾਂ ਤੇ, ਮਤਲਬ ਖੇਤੀਬਾੜੀ ਹੋਊ ਕਾਹਦੇ ਨਾਲ ਜਦੋਂ ਬਿਜਲੀ ਨਹੀਂ ਆਉਣੀ ਕਿਸੇ ਵੀ ਹਾਲਤ 'ਚ?
ਨੁਕਸਾਨ ਤਾਂ ਹੋਣੇ, ਕਿਸਾਨਾਂ ਦਾ ਨੁਕਸਾਨ ਤਾਂ ਹੋਣੇ, ਜਿਹੜੇ ਵਿਚਾਰੇ ਵਿਆਜ ਤੇ ਚੱਕ ਕੇ ਪੈਸੇ ਢੋਲ ਭਰਾ ਰਹੇ ਨੇ, ਹੋਰ ਚੀਜ਼ਾਂ ਖਰੀਦ ਰਹੇ ਨੇ, ਵਿਆਜ ਤੇ ਚੱਕ ਕੇ ਖਰੀਦ ਰਹੇ ਨੇ। ਹੋਰ ਕਿਹੜਾ ਕਿਸਾਨ ਕੋਲ ਪੈਸਾ ਪਿਆ? ਤੂੰ ਆਪ ਸਿਆਣਾ, ਕਿਸਾਨ ਕੋਲ ਪੈਸਾ ਤਾਂ ਪਿਆ ਨਹੀਂ, ਵਿਆਜ ਤੇ ਚੱਕ ਕੇ ਖਰੀਦ ਰਹੇ ਨੇ। ਮਹਿੰਗਾਈ ਤਾਂ ਆਪੇ ਵਧੀ ਵੀ ਆ, ਕਿਸਾਨ ਹੋਰ ਡਾਊਨ ਹੋਈ ਜਾਊਗਾ ਜਦ ਵਿਆਜ ਤੇ ਚੱਕ ਕੇ ਢੋਲ ਭਰਾ ਲੈਣੇ ਨੇ। ਜੇ ਸਿਆਣਾ ਹੋਵੇ, ਜੇ ਲੜਾਈ ਹੋ ਲੱਗ ਗਈ, ਉਹ ਢੋਲਾਂ ਨੂੰ ਕੀ ਕਰੇਂਗਾ ਤੂੰ?
ਹੈ ਵਿਆਜ ਤੇ ਚੱਕ ਕੇ ਕਰ ਰਹੇ ਨੇ, ਮਹਿੰਗਾਈ ਤੇ ਇੱਥੇ।
ਜੀ।
ਪਾਕਿਸਤਾਨ ਚ ਨੇ, ਉਹ ਕਿਹੜਾ ਸਾਰੇ ਲੋਕ ਸ਼ਰਾਰਤੀ ਨੇ? ਚੰਗੇ ਬਹੁਤ ਨੇ ਵਿੱਚ ਉੱਥੇ, ਕੁਛ ਮਾੜੇ ਨੇ, ਕੁਛ ਮਾੜਿਆਂ ਨੂੰ ਉਹਨੂੰ ਉਹਨਾਂ ਨੇ ਵਾਢਾ ਧਰ ਲਿਆ। ਹੁਣ ਜਿਹੜਾ ਬੰਬ ਗਿਰਦਾ, ਉਹ ਕਿਹੜਾ ਗਿਣ ਕੇ ਗਿਰਦਾ ਵੀ ਤੂੰ ਵਧੀਆ ਚੋਰ ਹੈ ਕਿ ਸਾਧ ਹੈ? ਜਿਹੜਾ ਗਿਰ ਗਿਆ, ਸਾਰੇ ਮਰ ਜਾਂਦੇ ਨੇ ਉਹ। ਇਹ ਫਾਇਦਾ ਤਾਂ ਕੋਈ ਨਹੀਂ ਹੈਗਾ।
ਛੋਟੇ ਛੋਟੇ ਬੱਚੇ ਜਿਨ੍ਹਾਂ ਨੇ ਦੇਖੀ ਹੋਣੀ ਕੁਛ।
ਕੋਈ ਵੀ ਕਸੂਰ ਨਹੀਂ ਤਾਂ ਇਹ ਗਵਰਨਮੈਂਟਾਂ ਨੇ ਇਹਨਾਂ ਨੂੰ ਕਿਸੇ ਨਾ ਕਿਸੇ ਦਾ ਹੱਲ ਕਰਕੇ ਰੋਕਣੀ ਚਾਹੀਦੀ ਹੈ, ਜੰਗ ਤਾਂ ਚਾਹੀਦੀ ਨਹੀਂ ਹੈ।
ਇਹਨਾਂ ਨੂੰ ਮੂਹਰੇ ਆਉਣਾ ਚਾਹੀਦਾ ਜੀ। ਜਿਹੜੀ ਯੂਐਨਓ ਬਣੀ ਕਾਹਦੇ ਵਾਸਤੇ? ਐਸੇ ਕੰਮ ਵਾਸਤੇ ਬਣੀ ਹੈ। ਯੂਐਨਓ ਚ ਮੰਗ ਉੱਠਣੀ ਚਾਹੀਦੀ ਹੈ।
ਸੋ
ਜੇ ਯੂਐਨ ਮੂਹਰੇ ਆਉਂਦੀ, ਯੂਕਰੇਨ ਤੇ ਰੂਸ ਦੀ ਲੜਾਈ ਏਡੀ ਲੰਬੀ ਲੱਗ ਗਈ ਹਨਾ, ਉੱਥੋਂ ਵੀ ਨੁਕਸਾਨ ਹੀ ਹੋਇਆ, ਉੱਥੋਂ ਵੀ ਨੁਕਸਾਨ। ਯੂਕਰੇਨ ਇੰਨੀ ਕਣਕ ਦਿੰਦਾ ਤਾਂ ਕਿੱਡਾ ਨੁਕਸਾਨ ਹੋਇਆ। ਕੋਈ ਨਹੀਂ ਮੂਹਰੇ ਆਉਂਦਾ। ਇਹਦਾ ਦੇਸ਼ ਵੀ ਤਮਾਸ਼ਾ ਹੀ ਦੇਖਦੇ ਨੇ। ਹੁਣ ਦੇਸ਼ ਵੀ ਇਹਦੇ ਵਾਂਗੇ ਗੋਦੀ ਮੀਡੀਆ ਵਾਂਗੇ ਹੋਏ ਪਏ ਨੇ। ਜਿਹੜੇ ਤਕੜੇ ਦੇਸ਼ ਨੇ, ਉਹ ਵੀ ਇਹਦੇ ਵਾਂਗੇ ਨੇ, ਮਾੜੇ ਦੇਸ਼ਾਂ ਨੂੰ ਕੋਈ ਨਹੀਂ ਪੁੱਛਦਾ। ਯੂਕਰੇਨ ਦੇ ਵਿਚਾਰੇ ਨੂੰ ਧੱਕਾ ਹੀ ਹੋ ਰਿਹਾ।
ਸੋ ਇਹ ਹਾਲਾਤ ਨੇ ਜੀ, ਤੁਸੀਂ ਦੇਖ ਰਹੇ ਹੋ। ਅਸੀਂ ਪਿੰਡ ਦਿੱਤੂਪੁਰ ਜੱਟਾਂ ਦੇ ਵਿੱਚ ਪਹੁੰਚੇ ਹਾਂ। ਕੋਈ ਨਹੀਂ ਚਾਹੁੰਦਾ ਕਿ ਲੜਾਈ ਲੱਗੇ, ਸ਼ਾਂਤੀ ਚਾਹੁੰਦੇ ਨੇ ਦੇਸ਼ ਦੇ ਲੋਕ, ਪਰ ਸ਼ਾਂਤੀ ਕਿਸ ਤਰ੍ਹਾਂ ਹੋਊਗੀ, ਜੋ ਸਿਸਟਮ ਚੱਲ ਰਿਹਾ ਇਹ ਕਿਸ ਤਰ੍ਹਾਂ ਰੁਕੂਗਾ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ। ਪਰ ਹਰ ਕੋਈ ਕਹਿ ਰਿਹਾ ਹੈ ਜੇ ਇਦਾਂ ਦੇ ਹਾਲਾਤ ਬਣਦੇ ਨੇ ਤਾਂ ਨੁਕਸਾਨ ਆਮ ਜਨਤਾ ਦਾ ਹੋਣਾ ਹੈ, ਆਮ ਲੋਕਾਂ ਦਾ ਹੋਣਾ ਹੈ, ਮਹਿੰਗਾਈ ਵਧਣੀ ਆ, ਗਰੀਬਾਂ ਦਾ ਜਿਊਣਾ ਮੁਸ਼ਕਲ ਹੋ ਜਾਣਾ ਹੈ, ਬੱਚਿਆਂ ਦੀ ਪੜ੍ਹਾਈ ਖਰਾਬ ਹੋਣੀ ਆ, ਹਰ ਇੱਕ ਕਾਰੋਬਾਰ ਠੱਪ ਹੋ ਜਾਣਾ ਹੈ। ਫਿਲਹਾਲ ਹਰ ਇੱਕ ਇਹੀ ਚਾਹੁੰਦਾ ਏ ਕਿ ਇਹ ਲੜਾਈ ਨਾ ਲੱਗੇ, ਇਹਨੂੰ ਇੱਥੇ ਹੀ ਬੰਦ ਕੀਤਾ ਜਾਵੇ, ਬੈਠ ਕੇ ਗੱਲਬਾਤ ਰਾਹੀਂ ਕੋਈ ਜੇ ਮਸਲਾ ਹੈ ਤਾਂ ਉਹਨੂੰ ਸੁਲਝਾਇਆ ਜਾਵੇ। ਫਿਲਹਾਲ ਅੱਗੇ ਕੀ ਹੁੰਦਾ ਉਹ ਸਮਾਂ ਦੱਸੂਗਾ। ਤੁਸੀਂ ਬਣੇ ਰਹੋ Punjabi lok channel ਦੇ ਨਾਲ। ਕੈਮਰਾਮੈਨ ਸੁਖਵੀਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਪਾਸ।